ਗੱਲ ਕਹੀ ਹੈ ਨਾ, ਉਹ ਹੁਣ ਅੱਜ ਕੱਲ੍ਹ ਵੈਲਿਡ ਨਹੀਂ ਹੈ, ਕਿਉਂਕਿ ਅਸੀਂ ਸਾਰੇ ਇਕੱਠੇ ਹੀ ਤਾਂ ਹੋਏ ਆ ਕਿ ਸਾਡੇ ਹਸਬੈਂਡਸ ਨੇ ਭੇਜੇ ਹੈ, ਈਵਨ ਮਦਰ ਇਨ ਲੋਜ਼ ਵੀ ਨਾਲ ਨੇ, ਤਾਂ ਬਲਕਿ ਹਸਬੈਂਡ ਚਾਰ ਦੀਵਾਰੀ 'ਚ ਨੇ ਇਸ ਟਾਈਮ। ਮੇਰੇ ਹਿਸਾਬ ਨਾਲ ਤੁਸੀਂ ਜਿੰਨਾ ਵੀ ਚੈਨਲਸ ਦੇਖ ਰਹੇ, ਨਿਊਜ਼ ਦੇਖ ਰਹੇ ਹੋ, ਤਾਂ ਲੇਡੀਜ਼ ਤਾਂ ਬਾਹਰ ਨੇ, ਹਸਬੈਂਡ ਚਾਰ ਦੀਵਾਰੀ 'ਚ ਨੇ।
ਕਿ ਚਲੋ ਕੁਝ ਮਨਾਉਂਦੇ ਆ, ਨਹੀਂ ਤਾਂ ਅੱਜ ਤੱਕ ਸਾਡੇ ਪਿੰਡ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ।
ਮੇਰੇ ਹਿਸਾਬ ਨਾਲ ਤਾਂ ਉਹ ਪਿੰਡ ਵੀ ਨਹੀਂ ਹੈ। ਮੈਂ
ਨਹੀਂ, ਪਿੰਡ ਤਾਂ ਨਹੀਂ ਹੈ, ਸ਼ਹਿਰ ਵੀ ਨਹੀਂ ਹੈ, ਪਰ ਪਿੰਡ ਵੀ ਨਹੀਂ ਹੈ।
ਅਸੀਂ ਆਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਇੱਕ ਬਹਾਨਾ ਹੀ ਹੈ ਕਿ ਲੇਡੀਜ਼ ਘਰ ਤੋਂ ਬਾਹਰ ਆ ਸਕਣ। ਘਰ ਤਾਂ ਸਿਰਫ ਇਹੀ ਆ ਉਹਨਾਂ ਨੂੰ ਸਾਰਾ ਦਿਨ ਕੰਮ ਕਾਰ, ਸਿਰਫ ਇੱਕ ਇੰਜੋਇਮੈਂਟ ਦਾ ਇੱਕ ਬਹਾਨਾ ਸੀ ਸਾਡੇ ਲਈ।
तो हमने सबको इकट्ठा करा और फाइनली सबने रिस्पांस भी अच्छा दिया। Thank you to all जिन्होंने हमारे साथ खड़े होकर हमारा साथ दिया। सबका बहुत बहुत दिलों धन्यवाद।
क्या कहती?
कहती है, जानू क्या तुम मैं तुम्हारे सपनों में आती हूँ?
ओहो, पति क्या कहता?
पति कहता नहीं।
आनी तो चाहिए, क्यों कहता नहीं?
क्या पता उसकी गर्लफ्रेंड आती हो।
हाँ, ये भी हो सकता है।
पुराना प्यार।
हाँ।
फिर पत्नी पूछती है, भाई मैं क्यों नहीं आती तुम्हारे सपनों में?
फिर क्या कहता है वो?
क्या कहता?
क्या कहता होगा?
क्या कहता है पति फिर? पति कहता मैं रोज हनुमान चालीसा पढ़कर सोता हूँ।
हाँ, देख लो देख लो पत्नी का खौफ।
ਸਾਵਣ ਦੇ ਮਹੀਨੇ ਵਿੱਚ ਜਿੱਥੇ ਪੂਰੇ ਪੰਜਾਬ ਦੇ ਵਿੱਚ ਤੀਜ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਰਾਜਪੁਰਾ ਦੇ ਨਿਰੰਕਾਰੀ ਭਵਨ ਦੇ ਸਾਹਮਣੇ ਨਵੇਂ ਖੁੱਲੇ ਬਸੰਤ ਰੈਸਟੋਰੈਂਟ ਦੇ ਵਿੱਚ ਤੀਜ ਮੁਟਿਆਰਾਂ ਦੀ ਕਲੱਬ ਗੱਜੂ ਖੇੜੇ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਹ ਪ੍ਰੋਗਰਾਮ ਮੈਡਮ ਚਾਹਤ ਅਤੇ ਮੈਡਮ ਦੀਪਿਕਾ ਦੇ ਵੱਲੋਂ ਆਯੋਜਿਤ ਕੀਤਾ ਗਿਆ ਸੀ, ਜਿਸ ਦੇ ਵਿੱਚ ਮੁਟਿਆਰਾਂ ਰੰਗ ਬਿਰੰਗੇ ਪੰਜਾਬੀ ਸੂਟ ਪਾ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਈਆਂ ਅਤੇ ਇਸ ਮੌਕੇ ਤੇ ਬਸੰਤ ਰੈਸਟੋਰੈਂਟ ਨੂੰ ਵੀ ਪੰਜਾਬੀ ਰੰਗ ਦੇ ਵਿੱਚ ਰੰਗਦੇ ਹੋਏ ਰੈਸਟੋਰੈਂਟ ਦੇ ਮਾਲਕਾਂ ਵੱਲੋਂ ਬੜੇ ਹੀ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਸੀ। ਇਸ ਮੌਕੇ ਤੇ ਉਕਤ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਈਆਂ ਮੁਟਿਆਰਾਂ ਪੰਜਾਬੀ ਗੀਤਾਂ ਤੇ ਨੱਚਦੀਆਂ ਹੋਈਆਂ ਦਿਖਾਈਆਂ ਦਿੱਤੀਆਂ, ਨਾਲ ਹੀ ਗਿੱਧਾ ਵੀ ਪਾਇਆ ਗਿਆ। ਮੈਡਮ ਚਾਹਤ ਅਤੇ ਮੈਡਮ ਦੀਪਿਕਾ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਬੜੇ ਵਧੀਆ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਸੀ, ਉੱਥੇ ਹੀ ਉਹਨਾਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਗੇਮਜ਼ ਤੇ ਵਧੀਆ ਸੰਦੇਸ਼ ਵੀ ਦਿੱਤਾ ਗਿਆ ਸੀ। ਇਸ ਮੌਕੇ ਤੇ News89 Punjab ਦੀ ਟੀਮ ਦੇ ਵੱਲੋਂ ਬਸੰਤ ਰੈਸਟੋਰੈਂਟ ਦੇ ਵਿੱਚ ਜਾ ਕੇ ਉਕਤ ਤੀਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੁਟਿਆਰਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਇਸ ਮੌਕੇ ਤੇ ਮੁਟਿਆਰਾਂ ਦੇ ਸਮੇਤ ਮੈਡਮ ਚਾਹਤ ਅਤੇ ਮੈਡਮ ਦੀਪਿਕਾ ਦਾ ਵੀ ਕੀ ਕੁਝ ਕਹਿਣਾ ਸੀ।
ਸੋ ਸੌਣ ਦਾ ਮਹੀਨਾ ਹੋਵੇ ਤੇ ਤੀਜ ਦੀ ਗੱਲ ਨਾ ਹੋਵੇ, ਤੀਜ ਮੁਟਿਆਰਾਂ ਦੀ। ਸੋ ਗਾਲਾ ਰੈਸਟੋਰੈਂਟ ਦੇ ਵਿੱਚ ਖੜੇ ਹਾਂ ਤੇ ਤੀਜ ਦਾ ਪ੍ਰੋਗਰਾਮ ਜਿਹੜਾ ਹੈ ਉਰੇ ਰੱਖਿਆ ਗਿਆ ਸੀਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਮੌਜੂਦ ਹੈ ਇਸ ਕਲੱਬ ਦੇ ਜਿਹੜੇ ਅ, ਪ੍ਰਬੰਧਕ ਹੈਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਕਿੰਨੇ ਵਜੇ ਸ਼ੁਰੂ ਹੋਇਆ ਸੀਗਾ ਤੇ ਕਿੰਨੇ ਵਜੇ ਦੀ ਸਮਾਪਤੀ ਹੋਣੀ ਹੈ। ਬਾਕੀ ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾਈ ਰਹੇ ਹਾਂ ਕਿ ਕਿਸ ਤਰ੍ਹਾਂ ਮੁਟਿਆਰਾਂ ਜਿਹੜੀਆਂ ਹੈਗੀਆਂ ਅੱਜ ਇਸ ਤੀਜ ਦੇ ਤਿਉਹਾਰ ਨੂੰ ਮਨਾ ਰਹੀਆਂ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੀਜ ਮੁਟਿਆਰਾਂ ਦੀ ਤੁਹਾਡੇ ਕਲੱਬ ਦਾ ਨਾਮ ਹੈ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੀਜ ਦੀਆਂ, ਤੇ ਕਾਫੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਹੈ, ਤੇ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ? ਇਹ ਛੋਟਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲੇ ਤਾਂ ਅਸੀਂ ਆਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਇੱਕ ਬਹਾਨਾ ਹੀ ਹੈ ਕਿ ਲੇਡੀਜ਼ ਘਰ ਤੋਂ ਬਾਹਰ ਆ ਸਕਣ।
ਹਾਂਜੀ।
ਘਰ ਤਾਂ ਸਿਰਫ ਇਹੀ ਆ ਉਹਨਾਂ ਨੂੰ ਸਾਰਾ ਦਿਨ ਕੰਮ ਕਾਰ, ਸਿਰਫ ਇੱਕ ਇੰਜੋਇਮੈਂਟ ਦਾ ਇੱਕ ਬਹਾਨਾ ਸੀ ਸਾਡੇ ਲਈ ਕਿ ਲੇਡੀਜ਼ ਬਾਹਰ ਆਉਣ ਔਰ ਇੰਜੋਏ ਕਰਨ, ਔਰ ਤੁਸੀਂ ਦੇਖ ਹੀ ਰਹੇ ਹੋ ਸਾਡੀ ਲੇਡੀਜ਼ ਇੰਜੋਏ ਕਰ ਵੀ ਰਹੀ ਹੈ।
ਹਾਂਜੀ ਹਾਂਜੀ
ਬਸ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹਨਾਂ ਨੂੰ ਦੇਖ ਕੇ ਵੀ। ਖੁਦ ਅੱਜ ਸਾਨੂੰ ਬਹੁਤ ਆਜ਼ਾਦੀ ਆਜ਼ਾਦੀ ਫੀਲ ਹੋ ਰਹੀ ਹੈ।
ਸੋ ਸੋ ਮੈਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿਉਂਕਿ ਮੈਂ ਪਿਛਲੇ ਕਈ ਸਾਲਾਂ ਤੋਂ ਤੀਜ ਦੇ ਪ੍ਰੋਗਰਾਮ ਰਾਜਪੁਰਾ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਹੈ ਕਵਰ ਕਰ ਰਿਹਾ, ਤੇ ਅੱਜ ਗੱਜੂ ਖੇੜਾ ਇਸ ਬੈਲਟ ਦਾ ਜਿਹੜਾ ਪ੍ਰੋਗਰਾਮ ਦੇਖਣ ਨੂੰ ਮਿਲ ਰਿਹਾ ਗਾਲਾ ਰੈਸਟੋਰੈਂਟ ਦੇ ਵਿੱਚ, ਕਿਸ ਤਰ੍ਹਾਂ ਤੁਹਾਡੇ ਖਿਆਲ ਦੇ ਵਿੱਚ ਆਇਆ? ਕਿਆ ਪਹਿਲਾਂ ਤੁਸੀਂ ਪ੍ਰੋਗਰਾਮ ਦੇਖੇ ਰਾਜਪੁਰਾ ਦੇ ਵਿੱਚ ਲੇਡੀਜ਼ ਨੇ ਲਗਾਤਾਰ ਇਹੋ ਜਿਹੇ ਪ੍ਰੋਗਰਾਮ ਅ, ਅ, ਪ੍ਰਬੰਧ ਕੀਤਾ ਸੀਗਾ ਤੇ ਲੇਡੀਜ਼ ਕਾਫੀ ਖੁਸ਼ ਵੀ ਹੋਈਆਂ, ਕਾਫੀ ਸਾਲਾਂ ਤੋਂ ਚੱਲ ਰਿਹਾ, ਕਿਸ ਤਰ੍ਹਾਂ ਤੁਹਾਨੂੰ ਸੋਚ ਆਈ ਕਿ ਆਪਾਂ ਨੂੰ ਇਹ ਪ੍ਰੋਗਰਾਮ ਕਰਨਾ ਚਾਹੀਦਾ?
ਹਾਂਜੀ, ਪਹਿਲੇ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਪਹਿਲੇ ਮਨਾਉਂਦੇ ਸੀ, ਘਰੇ ਮਨਾਉਂਦੇ ਥੇ, मतलब लगा कि ਸਾਨੂੰ कि अपना एनवायरनमेंट थोड़ा चेंज करे। एक्चुअली हमारे वहाँ पर कुछ है नहीं, तो हमने सोचा कि चलो इसके थ्रू ही एक ਨਵੀਂ शुरुआत करें कि हम बाहर निकलें, थोड़ा सा गेट टुगेदर हो जाएगा सबके साथ। तो हमने सबको इकट्ठा करा और फाइनली सबने रिस्पॉन्स भी अच्छा दिया। Thank you to all जिन्होंने हमारे साथ खड़े होकर हमारा साथ दिया, सबका बहुत बहुत ਦਿਲੋਂ ਧੰਨਵਾਦ। तो आगे ਵੀ ਅਸੀਂ ਇੱਦਾਂ ਦਾ ਪ੍ਰੋਗਰਾਮ ਅਰੇਂਜ ਕਰਾਂਗੇ। ਚਲੋ, ਇਹ ਛੋਟੀ ਸੀ ਸ਼ੁਰੂਆਤ ਥੀ, तो सबने ਸਾਡਾ ਸਾਥ दिया, ਸਭ ਲਈ thank you so much. So
sold out ਹੁਆ।
ਸੋ ਸੋ ਅ, ਤੁਹਾਨੂੰ ਨਹੀਂ ਲੱਗਦਾ ਕਿ ਅ, ਜਿਹੜੀ ਲੇਡੀਜ਼ ਹੈ ਉਹਨਾਂ ਨੂੰ ਇੱਕ ਘਰ ਦੀ ਹੀ ਅ, ਚਾਰ ਦੀਵਾਰੀ ਦੇ ਵਿੱਚ ਰਹਿਣ ਵਾਸਤੇ ਮਜਬੂਰ ਕਰ ਦਿੱਤਾ ਜਾਂਦਾ, ਤੇ ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ, ਬੜਾ ਖੁਸ਼ ਨਜ਼ਰ ਆ ਰਹੇ ਹੋ ਤੁਸੀਂ, ਤੇ ਅ, ਕਿਸ ਤਰ੍ਹਾਂ ਤੁਹਾਨੂੰ ਲ- ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ। ਪੰਜਾਬ ਦਾ ਇਤਿਹਾਸਿਕ ਤਿਉਹਾਰ ਹੈ ਜਿਹਨੂੰ ਮਨਾਇਆ ਜਾ ਰਿਹਾ ਹੈ, ਯਾਦ ਲਿਆ ਜਾ ਰਿਹਾ। ਸਭ ਕੁਛ ਬਹੁਤ ਅੱਛਾ ਹੈ, ਅਰੇਂਜ ਕਰਿਆ, ਵਧੀਆ ਲੱਗਿਆ, ਬਹੁਤ ਅੱਛਾ ਲੱਗਿਆ।
ਤੇ ਕੀ ਕੁਝ ਤੁਹਾਨੂੰ ਅਰੇਂਜਮੈਂਟ ਉਰੇ ਅ, ਵੇਖਣ ਨੂੰ ਮਿਲ ਰਿਹਾ?
ਦੇਖੋ, ਖਾਣਾ ਪੀਣਾ, ਇੰਜੋਏ, ਸਭ ਕੁਛ ਵਧੀਆ ਲੱਗਿਆ, ਬਹੁਤ ਅੱਛਾ। ਡੈਕੋਰੇਸ਼ਨ ਵੀ ਅੱਛੀ ਹੈ, ਹੋਟਲ ਵੀ ਅੱਛਾ ਲੱਗਿਆ।
ਡੈਕੋਰੇਸ਼ਨ ਵੀ ਅੱਛੀ ਹੈ।
ਫਸਟ ਟਾਈਮ ਵਿਜ਼ਿਟ ਕਰਿਆ ਮੈਂ ਇੱਥੇ, ਬਹੁਤ ਅੱਛਾ ਲੱਗਿਆ।
ਮੈਮ, ਜੇ ਗੱਲ ਕੀਤੀ ਜਾਵੇ ਤਾਂ ਕਿਹੜੇ ਕਿਹੜੇ ਤੁਸੀਂ ਉਰੇ ਅ, ਪ੍ਰੋਗਰਾਮ ਰੱਖੇ ਆ ਅੱਜ, ਕੀ ਕੀ ਐਕਟੀਵਿਟੀਜ਼ ਲੇਡੀਜ਼ ਵਾਸਤੇ ਰੱਖੇ ਆ?
ਇੱਕ ਤਾਂ ਅਸੀਂ ਮਿਊਜ਼ਿਕ ਚੇਅਰ ਰੱਖੀ, ਉਸ ਤੋਂ ਬਾਅਦ ਅਸੀਂ ਇੱਕ ਡਾਂਸ ਰੱਖਿਆ ਕਿ ਇੱਕ ਗਲਾਸ ਨੂੰ ਸਿਰ 'ਤੇ ਰੱਖ ਕੇ ਬੈਲੈਂਸ ਕਰਕੇ ਨੱਚਣਾ।
ਹੂੰ ਹੂੰ
ਉਸ ਤੋਂ ਬਾਅਦ ਨੈਕਸਟ ਗੇਮ ਹੈ ਸਾਡੀ, ਗੇਮ ਦਾ ਨਾਮ हरियाली तीज मंगलमय हो।
ਹਰਿਆਲੀ।
ਹੂੰ ਹੂੰ
नेक्स्ट गेम कौन सी है?
ਐਸੇ ਤਾਂ ਬਹੁਤ ਬਹੁਤ ਜ਼ਿਆਦਾ ਗੇਮ ਨੇ, ਬਹੁਤ ਟਾਈਮ ਲੱਗ ਜਾਏਗਾ ਦੱਸਣ ਨੂੰ।
ਬਹੁਤ ਗੇਮਸ ਹੈ, ਬਹੁਤ ਗੇਮ ਤਾਂ ਬਹੁਤ।
ਤਾਂ ਬਾਕੀ ਆਪ ਸਭ ਨੂੰ ਪੁੱਛ ਸਕਦੇ ਹੈ ਉਹਨਾਂ ਨੂੰ ਕੀ ਲੱਗਿਆ। ਅਸੀਂ ਤਾਂ ਆਪਣੇ ਵੱਲੋਂ ਬਹੁਤ ਪੂਰੀ ਕੋਸ਼ਿਸ਼ ਕੀਤੀ ਹੈ ਤੇ ਸਭ ਨੂੰ ਪੁੱਛਿਆ ਜਾਏ ਤਾਂ ਕਿਵੇਂ ਲੱਗ ਰਿਹਾ ਸਭ।
ਸੋ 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 ਤੁਹਾਨੂੰ ਤੁਹਾਨੂੰ ਲੱਗਦਾ ਕਿ ਜੇ ਜੇ ਜਦ ਤਿਉਹਾਰਾਂ ਦੀ ਅ, ਗੱਲ ਕੀਤੀ ਜਾਂਦੀ ਹੈ, ਹੁਣ ਤਿਉਹਾਰ ਜਿਹੜੇ ਆ ਸ਼ੁਰੂ ਹੋ ਚੁੱਕੇ ਆ, ਸੋ ਤੀਜ ਦੇ ਅ, ਤਿਉਹਾਰ ਤੋਂ ਹੀ ਜਿਹੜੇ ਹੁਣ ਇਹ, ਅ, ਤਿਉਹਾਰਾਂ ਦਾ ਆਗਾਜ਼ ਹੋਇਆ, ਕੀ ਕਹਿਣਾ ਚਾਹੋਗੇ ਇਸ ਬਾਰੇ ਵਿੱਚ?
बहुत अच्छे, क्योंकि स्टार्टिंग ही बहुत अच्छी है और और त्यौहार भी बहुत अच्छे आएंगे और जो अरेंजमेंट है वो भी बहुत अच्छा है, क्योंकि आज ही स्टार्टिंग आज स्टार्टिंग है तो हम स्टार्टिंग ही चलेगी, क्योंकि कहते हैं ना, एक बार अच्छा लगे तो सब बार बार ही अच्छा लगता है।
ਠੀਕ ਹੈ, ਠੀਕ ਹੈ। ਹੁਣ ਮੈਨੂੰ ਇਹ ਦੱਸੋ ਕਿ ਕਾਰਵਾ ਵਧੇਗਾ? ਅੱਜ ਲੇਡੀਜ਼ ਹੈਗੀਆਂ ਤੇ ਇਸ ਤੋਂ ਬਾਅਦ ਡਬਲ ਹੋ ਜਾਣਗੀਆਂ ਅਗਲੀ ਵਾਰੀ, ਜੇ ਜਿਵੇਂ ਤੁਹਾਡਾ ਪ੍ਰੋਗਰਾਮ ਇਹ ਦੇਖਣਗੇ ਲੋਕ, ਤੇ ਤੁਹਾਨੂੰ ਕਿਸ ਤਰ੍ਹਾਂ ਪ੍ਰੋਗਰਾਮ ਲੱਗ ਰਿਹਾ ਹੈ?
ਹਾਂਜੀ। ਹਾਂਜੀ ਹਾਂਜੀ। ਬਹੁਤ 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 ਵਧੀਆ ਲੱਗਿਆ, ਕਿਉਂਕਿ ਇਹ ਇੱਕ ਪੁਰਾਣਾ ਪਹਿਲਾਂ ਸੱਭਿਆਚਾਰਕ ਮਨਾਇਆ ਜਾਂਦਾ ਹੁੰਦਾ ਸੀ। ਪਿੰਡਾਂ 'ਚ ਇੱਕ ਮਾਹੌਲ ਇਕੱਠਾ ਹੁੰਦਾ ਸੀ ਅਤੇ ਇੱਕ ਆਪਣਾ ਬਣਾਇਆ ਹੁੰਦਾ ਸੀ, ਅਤੇ ਹੁਣ ਇਹ ਅਲੱਗ ਤੋਂ ਇੱਕ ਨਵੀਂ ਇਹਨਾਂ ਨੇ ਤੀਜ ਦਾ ਉਹ ਕੀਤਾ ਅਤੇ ਬਹੁਤ ਵਧੀਆ ਇੰਜੋਏ ਹੈ ਅਤੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਜਿਵੇਂ ਕਿ ਅ, ਤੀਜ ਦੇ ਤਿਉਹਾਰ ਤੇ ਪੀਂਘਾਂ ਪਾਈ ਜਾਂਦੀਆਂ, ਪਿੰਡਾਂ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਸੀ, ਹੁਣ ਸ਼ਹਿਰਾਂ ਦੇ ਵਿੱਚ ਆ ਗਿਆ ਇਹ ਤਿਉਹਾਰ, ਤੇ ਤੁਹਾਨੂੰ ਨਹੀਂ ਲੱਗਦਾ ਕਿ ਰੈਸਟੋਰੈਂਟਸ ਵਿੱਚ ਨਾ ਕਰਕੇ ਇਸ ਇਹੋ ਜਿਹੇ ਪ੍ਰੋਗਰਾਮ ਨੂੰ ਪਿੰਡਾਂ ਦੇ ਵਿੱਚ, ਕਿਉਂਕਿ ਤੁਸੀਂ ਇੱਕ ਇਹੋ ਜਿਹੀ ਜਗ੍ਹਾ ਤੋਂ ਜਿੱਥੇ ਕਿ ਬੜੀ ਖੁੱਲ੍ਹੀ ਡੁੱਲੀ ਜਗ੍ਹਾ ਹੈਗੀ, ਉੱਥੇ ਇੱਕ ਅ, ਵੱਡੇ ਗਰਾਊਂਡ ਦੇ ਵਿੱਚ ਇਹੋ ਜਿਹਾ ਪ੍ਰੋਗਰਾਮ ਰੱਖਿਆ ਜਾਵੇ ਤੇ ਪੀਂਘਾਂ ਲਾਈ ਜਾਣ, ਜੋ ਅਸਲੀ ਇਹਦਾ ਟੇਸਟ ਹੈ, ਕੀ ਕਹਿਣਾ ਚਾਹੋਗੇ?
हाँ जी। सबसे पहले तो अ, बहुत अच्छा लगा, अरेंजमेंट बहुत अच्छा है, आज का प्रोग्राम बहुत अच्छा रहा। सबसे मेन बात ये है कि जैसे हम आज अब पंजाबी कल्चर को भूलते जा रहे हैं, ये जो अरेंजमेंट है वो पंजाबी कल कल्चर को इनिशिएट दे रहा है। जो पंजाबी बोलियाँ, गिद्दे आजकल हम नहीं करते, डीजेज़ वगैरह पे हम इंजॉय करते हैं। उससे सबसे बेटर बात ये है कि आज पंजाबी कल्चर हमारे सामने आ रहा है, हम उसको इंजॉय कर रहे हैं। परांदे भूल गए हैं सब, वो परांदे लगाए हुए हैं सबने, माथा पट्टी, टिक्का, ये सब स- जो चीज़ें पंजाबी कल्चर में नहीं है, अब हम दूर होते जा रहे हैं उन चीज़ों से। वो एक बहाना मिला है हमें ये सब इंजॉय करने का। और ग्राउंड की बात है जहाँ तक, आजकल सब एसी में रहते हैं, तो ग्राउंड्स पे पींग डालनी बड़ी औखी है <laughs> इतनी गर्मी में।
ਸੋ ਇੱਕ ਮੈਂ ਅ, ਇੱਕ ਅਹਿਮ ਸਵਾਲ ਤੁਹਾਨੂੰ ਪੁੱਛਣ ਲੱਗਿਆ, ਅ, ਤੁਹਾਡੇ ਤੁਹਾਡੇ ਤੋਂ ਪੁੱਛਦਾ ਮੈਂ, ਤੇ ਤੁਸੀਂ ਮੈਨੂੰ ਇਹ ਦੱਸੋ ਕਿ ਜਿਵੇਂ ਤੁਹਾਡੀ ਇਹ ਸਾਰੇ ਖੜੀ ਹੈ ਲੇਡੀਜ਼ ਉਰੇ, ਤੇ ਜਿਹੜੇ ਅੱਗੇ ਬੱਚੇ ਹੈਗੇ, ਇਹ ਤਿਉਹਾਰਾਂ ਜਿਹੜੀ ਤਿਉਹਾਰ ਜਿਹੜੇ ਖਤਮ ਹੁੰਦੇ ਜਾ ਰਹੇ ਹੈ ਜਿਹੜੇ, ਹੁਣ ਕਿਸ ਤਰ੍ਹਾਂ ਆਪਾਂ ਜਦ ਬੱਚੇ ਦੇਖਣਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਿਉਹਾਰ ਦੁਬਾਰਾ ਉੱਭਰ ਕੇ ਸਾਹਮਣੇ ਆਉਣਗੇ?
ਤਿਉਹਾਰ ਤਾਂ ਤਾਂ ਆਉਣਗੇ ਜੇ ਆਪਾਂ ਇਹਨਾਂ ਨੂੰ ਯਾਦ ਰੱਖਾਂਗੇ ਤਿਉਹਾਰਾਂ ਨੂੰ।
ਹਾਂਜੀ,
ਜੇ ਹੁਣ ਮਨਾ ਰਹੇ ਹਾਂ ਤਿਉਹਾਰਾਂ ਨੂੰ ਤਾਂ ਫਿਰ ਬੱਚਿਆਂ ਨੂੰ ਅੱਗੇ ਪਤਾ ਲੱਗੇਗਾ ਵੀ ਇਹ ਤਿਉਹਾਰ ਹੈ, ਅਸੀਂ ਮਨਾਉਣੇ ਆ ਅੱਗੇ। ਜੇ ਨਹੀਂ ਮਨਾਵਾਂਗੇ ਤਾਂ ਫਿਰ ਬੱਚੇ ਭੁੱਲ ਜਾਣਗੇ ਇਹਨਾਂ ਤਿਉਹਾਰਾਂ ਨੂੰ। ਅੱਗੇ ਅੱਗੇ ਜਿਵੇਂ ਬੱਚੇ ਆਉਣਗੇ ਹੋਰ, ਉਹਨਾਂ ਨੂੰ ਜੇ ਪਤਾ ਹੀ ਨਹੀਂ ਲੱਗੇਗਾ ਇਹ ਤਿਉਹਾਰ ਵੀ ਹੈ ਕਿ ਨਹੀਂ ਹੈ।
ਤੁਹਾਨੂੰ ਕੀ ਲੱਗਦਾ ਕਿ ਇਹ ਤਿਉਹਾਰ ਵੱਧ ਚੜ੍ਹ ਕੇ ਮਨਾਉਣੇ ਚਾਹੀਦੇ ਆ?
ਮਨਾਉਣੇ ਚਾਹੀਦੇ ਆ, ਕਿਉਂਕਿ ਪੰਜਾਬੀ ਤਿਉਹਾਰ ਹੈ, ਆਪਣੇ ਪੰਜਾਬੀਆਂ ਨੂੰ ਆਪਾਂ ਨੂੰ ਮਨਾਉਣੇ ਚਾਹੀਦੇ ਆ।
ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਜੇ ਕੋਈ ਹੋਰ ਲੇਡੀਜ਼ ਇਸ ਤਿਉਹਾਰ ਦੇ ਬਾਰੇ ਦੱਸਣਾ ਚਾਹੁੰਦੀ ਹੈ ਤਾਂ, ਗੱਲਬਾਤ ਕਰਨਾ ਚਾਹੁੰਦੀ ਹੈ ਤਾਂ ਜ਼ਰੂਰ ਕਰੋ। ਤੁਸੀਂ ਅ, ਕ- ਅ, ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਬੱਚਿਆਂ ਦੇ ਨਾਲ ਉਰੇ?
ਬਹੁਤ ਅੱਛਾ ਲੱਗਿਆ ਜੀ, ਬਹੁਤ ਅੱਛਾ ਲੱਗਿਆ। ਅਸੀਂ ਫਸਟ ਟਾਈਮ ਆਈ ਹਾਂ, ਨੈਕਸਟ ਟਾਈਮ ਵੀ ਜ਼ਰੂਰ ਆਵਾਂਗੇ।
ਹਾਂਜੀ ਹਾਂਜੀ ਤੇ ਕਿੱਥੇ ਕਿੱਥੋਂ ਤੁਸੀਂ ਆਏ ਹੋ, ਕਿਹੜੇ?
ਗੱਜੂ ਖੇੜਾ ਤੋਂ।
ਗੱਜੂ ਖੇੜਾ ਤੋਂ ਆਏ ਹੋ?
ਹਾਂਜੀ।
ਸਾਰੇ ਗੱਜੂ ਖੇੜਾ ਤੋਂ ਤੁਸੀਂ?
ਹਾਂਜੀ, ਅਸੀਂ ਸਾਰੇ ਗੱਜੂ ਖੇੜਾ ਤੋਂ ਆਏ ਹਾਂ ਔਰ ਅਸੀਂ ਫਸਟ ਟਾਈਮ ਹੀ ਰਾਜਪੁਰਾ ਵਿੱਚ ਮਤਲਬ ਕੀਤਾ ਹੈ ਤੇ ਸਾਨੂੰ ਬਹੁਤ ਵਧੀਆ ਲੱਗਿਆ। Thanks to ਚਾਹਤ ਔਰ ਦੀਪਿਕਾ ਐਂਡ ਪੂਰੀ ਸਾਡੀ ਤੀਜ ਵਾਲੀ ਫੈਮਿਲੀ ਜੋ ਵੀ ਹੈ। ਅਸੀਂ ਫੁੱਲ ਇੰਜੋਏ ਕਰ ਰਹੇ ਹਾਂ, ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਔਰ ਅਸੀਂ ਇਹੀ ਚਾਹਾਂਗੇ ਕਿ ਅਸੀਂ ਹਰ ਸਾਲ ਐਵੇਂ ਹੀ ਇੰਜੋਏ ਕਰਦੇ ਰਹੀਏ ਐਵੇਂ।
ਤੇ ਕਾਰਵਾਂ ਵੱਧਦਾ ਜਾਏਗਾ ਅੱਗੇ ਲੇਡੀਜ਼ ਕਿੰਨੀਆਂ ਕੁ?
ਬਿਲਕੁਲ ਵਧੇਗਾ, ਵਧੇਗਾ, ਵਧੇਗਾ ਬਹੁਤ।
ਹਾਂਜੀ। ਤੇ ਕਿਸ ਤਰ੍ਹਾਂ ਲੱਗਿਆ ਪ੍ਰੋਗਰਾਮ ਅੱਜ?
ਬਹੁਤ ਅੱਛਾ ਲੱਗਿਆ।
ਕਾਫੀ ਇੰਜੋਏ ਕਰ ਰਹੇ ਹੋ ਮੈਂ ਦੇਖ ਰਿਹਾ।
ਹਾਂਜੀ, ਬਹੁਤ ਅੱਛਾ ਲੱਗਿਆ।
ਸੋ
ਪਹਿਲਾਂ ਤਾਂ ਜਿਹੜੀ ਤੁਸੀਂ ਚਾਰ ਦੀਵਾਰੀ ਵਾਲੀ ਗੱਲ ਕਹੀ ਹੈ ਨਾ, ਉਹ ਹੁਣ ਅੱਜ ਕੱਲ੍ਹ ਵੈਲਿਡ ਨਹੀਂ ਹੈ, ਕਿਉਂਕਿ ਅਸੀਂ ਸਾਰੇ ਇਕੱਠੇ ਹੀ ਤਾਂ ਹੋਏ ਆ ਕਿ ਸਾਡੇ ਹਸਬੈਂਡਸ ਨੇ ਭੇਜਿਆ, ਈਵਨ ਮਦਰ ਇਨ ਲੋਜ਼ ਵੀ ਨਾਲ ਨੇ, ਤਾਂ ਬਲਕਿ ਹਸਬੈਂਡ ਚਾਰ ਦੀਵਾਰੀ 'ਚ ਨੇ ਇਸ ਟਾਈਮ।
ਹਾਂਜੀ ਹਾਂ, ਵੈਲਿਡ ਨਹੀਂ ਹੈ। ਹਾਂਜੀ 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 ਹਾਂਜੀ
ਮੇਰੇ ਹਿਸਾਬ ਨਾਲ ਤੁਸੀਂ ਜਿੰਨਾ ਵੀ ਚੈਨਲਸ ਦੇਖ ਰਹੇ ਹੋ, ਨਿਊਜ਼ ਦੇਖ ਰਹੇ ਹੋ, ਤਾਂ ਲੇਡੀਜ਼ ਤਾਂ ਬਾਹਰ ਨੇ, ਹਸਬੈਂਡ ਚਾਰ ਦੀਵਾਰੀ 'ਚ ਨੇ। ਇਹ ਵਾਲੀ ਗੱਲ ਤਾਂ ਹੁਣ ਕਹੀ ਹੋਈ ਨਾ ਰਿਪੋਰਟ। ਮੈਂ ਸਭ ਨੂੰ ਰਿਕੁਐਸਟ ਕਰੂੰਗੀ।
ਜੇ ਮੈਨੂੰ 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 ਐ ਲੱਗਦਾ ਹੈ ਕਿ ਗੱਜੂ ਖੇੜਾ ਇਸ ਮਾਮਲੇ ਦੇ ਵਿੱਚ ਕਾਫੀ ਲੇਟ ਹੈ, ਕਿਉਂਕਿ ਤੀਜ ਦਾ ਤਿਉਹਾਰ ਜਿਹੜਾ ਹੈ ਉਹ ਪਹਿਲਾਂ ਸ਼ਹਿਰਾਂ ਦੇ ਵਿੱਚ ਮਨਾਇਆ ਜਾਣਾ ਸ਼ੁਰੂ ਹੋ ਚੁੱਕਿਆ ਹੈ ਤੇ ਕਈ ਸਾਲਾਂ ਬਾਅਦ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਚੀਜ਼ ਦੀ ਕਿ ਗੱਜੂ ਖੇੜਾ ਦੀ ਲੇਡੀਜ਼ ਅੱਜ ਆ ਕੇ ਰਾਜਪੁਰਾ ਸ਼ਹਿਰ ਦੇ ਵਿੱਚ ਤੀਜ ਦਾ ਤਿਉਹਾਰ ਮਨਾ ਰਹੀ ਹੈ ਤੇ ਮੈਨੂੰ ਐ ਲੱਗਦਾ ਹੈ, ਹਾਂ,
ਕਰਦੇ ਰਹੇ ਹਾਂ। ਹਾਂ, ਬਸ ਇਸ ਤਰ੍ਹਾਂ ਹੈ ਕਿ ਹੁਣ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਫੈਮਿਲੀ ਦੇ ਇੱਕ ਮੈਂਬਰ ਨੇ, ਹਾਂ, ਫੈਮਿਲੀ ਦੇ ਇੱਕ ਮੈਂਬਰ ਨੇ ਇਨੀਸ਼ੀਏਟਿਵ ਲਿਆ।
ਮਤਲਬ ਖੁੱਲ ਕੇ ਖੁੱਲ ਕੇ ਸਾਹਮਣੇ ਆ ਗਈ ਗੱਜੂ ਖੇੜਾ। ਜਿਹੜੇ ਗੱਜੂ ਖੇੜਾ ਦੀ ਲੇਡੀਜ਼ ਹੈ ਉਹ ਖੁੱਲ ਕੇ ਸਾਹਮਣੇ ਆ ਗਈਆਂ।
ਹਾਂਜੀ, ਫੈਮਿਲੀ ਦੇ ਇੱਕ ਮੈਂਬਰ ਨੇ ਇਨੀਸ਼ੀਏਟਿਵ ਲਿਆ ਔਰ ਅਸੀਂ ਉਹਨਾਂ ਦੇ ਨਾਲ ਆ ਕਿ ਤੁਸੀਂ ਇਨੀਸ਼ੀਏਟਿਵ ਲਿਆ, ਤੁਸੀਂ ਕਰੋ, ਬਾਕੀ ਓਕੇਜ਼ਨਸ ਵੀ ਤੁਸੀਂ ਪਲਾਨ ਕਰੋ।
ਹਾਂਜੀ ਹਾਂਜੀ
ਬਲਕਿ ਅਸੀਂ ਇੰਜੋਏ, ਦੇਵਰਾਨੀ ਹੈ ਮੇਰੇ, ਅਸੀਂ ਇੰਜੋਏ ਕਰ ਪਾ ਰਹੇ ਹਾਂ ਉਹਨਾਂ ਕਰਕੇ ਕਿ ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਅਰੇਂਜ ਕੀਤਾ ਸਾਰਾ ਕੁਝ।
ਹਾਂਜੀ ਹਾਂਜੀ ਸੋ ਬੜੀ ਖੁਸ਼ੀ ਹੋ ਰਹੀ ਹੈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿਉਂਕਿ ਚਾਹਤ ਭਾਬੀ ਔਰ ਦੀਪਿਕਾ ਭਾਬੀ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੈ ਔਰ ਸਭ ਨੂੰ, ਪੂਰੇ ਪਿੰਡ ਨੂੰ ਇੱਕ ਤਰ੍ਹਾਂ ਦਾ ਫੋਨ ਕਰਿਆ, ਸਭ ਨੂੰ ਇਕੱਠਾ ਕਰਿਆ, ਕਾਲ ਕਰੀ ਕਿ ਚਲੋ ਕੁਝ ਮਨਾਉਂਦੇ ਆ, ਨਹੀਂ ਤਾਂ ਅੱਜ ਤੱਕ ਸਾਡੇ ਪਿੰਡ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ।
ਮੇਰੇ ਹਿਸਾਬ ਨਾਲ ਤਾਂ ਉਹ ਪਿੰਡ ਵੀ ਨਹੀਂ ਹੈ। ਮੈਂ ਗੱਜੂ ਖੇੜਾ ਏਰੀਆ ਮੇਰੇ ਅੰਡਰ ਹੀ ਆਉਂਦਾ ਹੈ।
ਨਹੀਂ, ਪਿੰਡ ਤਾਂ ਨਹੀਂ ਹੈ, ਹਾਂ, ਸ਼ਹਿਰ ਵੀ ਨਹੀਂ ਹੈ ਪਰ ਪਿੰਡ ਵੀ ਨਹੀਂ ਹੈ, ਪਰ ਫਿਰ ਵੀ ਹਾਂਜੀ ਹਾਂਜੀ ਬਟ ਫਿਰ ਵੀ ਹਰ ਕੋਈ ਆਪਣਾ ਆਪਣਾ ਮਤਲਬ ਫੈਮਿਲੀ ਨਾਲ ਮਨਾ ਲੈਂਦਾ, ਜੋ ਜੋ ਵੀ ਜਿਵੇਂ ਵੀ ਹੈ।
ਮੈਂ ਗੱਜੂ ਹਾਂ ਹਾਂ ਹੁਣ ਤਾਂ ਬੜੇ ਐਡਵਾਂਸ ਹੈ ਸਾਰੇ। ਮੈਂ ਕਹਿੰਦਾ ਸਾਰਾ ਮੋਹਾਲੀ ਜਿਹੜਾ ਹੈਗਾ ਗੱਜੂ ਖੇੜਾ ਮਾਣਕਪੁਰ ਤੋਂ ਸ਼ਾਪਿੰਗ ਕਰਨ ਆਉਂਦਾ।
ਹਾਂਜੀ ਹਾਂਜੀ ਪਰ ਇਹਨਾਂ ਨੇ ਇਹ ਸਟੈਪ ਚੱਕਿਆ, ਇਹਨਾਂ ਨੇ ਸੋਚਿਆ, ਮੇਨ ਗੱਲ ਤਾਂ ਇਹਨਾਂ ਨੇ ਸੋਚਿਆ ਕਿ ਜਾਣ। ਦੇਖੋ, ਤਿਆਰ ਸਾਰੇ ਹੋ ਗਏ ਇੱਕ ਮਿੰਟ 'ਚ, ਪਰ ਮਤਲਬ ਪਹਿਲਾ ਸਟੈਪ ਨਹੀਂ ਕੋਈ ਚੱਕਦਾ। ਇਹਨਾਂ ਨੇ ਉਹ ਪਹਿਲਾ ਸਟੈਪ ਚੱਕਿਆ, ਤਾਂ ਆਲ thanks to ਚਾਹਤ ਭਾਬੀ ਐਂਡ ਦੀਪਿਕਾ ਭਾਬੀ।
ਚਲੋ ਜੀ, ਤੁਸੀਂ ਪਹਿਲਾ ਸਟੈਪ ਚੱਕਿਆ, ਸਾਰੇ thanks ਕਰ ਰਹੇ ਤੁਹਾਡਾ।
Thank you. ਅਸੀਂ ਬਹੁਤ ਪਾਰਟੀਆਂ ਕਰਾਂਗੇ। ਹੁਣ ਸਾਡੀ ਅੱਗੇ ਦੀਵਾਲੀ ਪਾਰਟੀ ਵੀ ਆਏਗੀ, ਤਾਂ ਇਸੇ ਤਰ੍ਹਾਂ ਹੀ ਅਸੀਂ ਬਹੁਤ ਵਧੀਆ ਤਰੀਕੇ ਨਾਲ ਦੀਵਾਲੀ ਪਾਰਟੀ ਵੀ ਮਨਾਵਾਂਗੇ।
ਚਲੋ ਅਸੀਂ ਵੀ ਅਸੀਂ ਵੀ ਉਮੀਦ ਕਰਾਂਗੇ ਕਿ News89 ਦੀ ਟੀਮ ਨੂੰ ਤੁਸੀਂ ਹਮੇਸ਼ਾ ਬੁਲਾਉਂਦੇ ਰਹੋ। ਸੋ ਤੁਸੀਂ ਦੇਖਿਆ ਕਿ ਲੇਡੀਜ਼ ਨੇ ਅੱਜ ਗੱਜੂ ਖੇੜਾ ਤੋਂ ਆ ਕੇ ਉਰੇ ਤੀਜ ਦਾ ਤਿਉਹਾਰ ਮਨਾਇਆ ਤੇ ਬਹੁਤ ਖੁਸ਼ ਨਜ਼ਰ ਆ ਰਹੀਆਂ ਤੇ ਕਾਫੀ ਐਕਟੀਵਿਟੀਜ਼ ਵੀ ਦੇਖਣ ਨੂੰ ਮਿਲੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਿਉਹਾਰ ਜਿਹੜਾ ਹੈ ਹੋਰ ਜਿਹੜਾ ਹੈ ਵੱਧ ਚੜ੍ਹ ਕੇ ਮਨਾਇਆ ਜਾਵੇ, ਅਸੀਂ ਇਹੀ ਦੁਆ ਕਰਦੇ ਹਾਂ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।